ਮੈਂ ਤੁਹਾਡਾ ਛੋਟਾ ਵੀਰ ਪੱਤਰਕਾਰ ਹੀਰਾ ਸਿੰਘ ਤਲਵੰਡੀ, ਤੁਸੀਂ ਦੇਖ ਰਹੇ ਹੋ ਆਪਦਾ ਹਰਮਨ ਪਿਆਰਾ ਚੈਨਲ G M seven। ਇਸ ਵੇਲੇ ਮੌਜੂਦ ਹੈ ਜੀ ਆਪਾਂ ਬਾਬਾ ਬਕਾਲਾ। ਸਾਡੇ ਕੁਝ ਸੱਜਣ ਨੇ ਸਾਨੂੰ ਸੱਦਿਆ ਸੀਗਾ ਇੱਥੇ, ਇਹਦੇ ਨਾਲ ਆਪਾਂ ਗੱਲਬਾਤ ਕਰਾਂਗੇ ਵੀ ਅੱਜ ਕੀ ਮਸਲਾ ਆ ਜਿਹੜਾ ਮੀਡੀਆ ਨੂੰ ਸੱਦਣਾ ਪਿਆ। ਕੁਝ ਸਾਡੀਆਂ ਭੈਣਾਂ ਜਿਹੜੀਆਂ ਬੈੱਡ ਤੇ ਪਈਆਂ ਨੇ ਜਾਂ ਆਹ ਵੀਰ ਦੀ ਪੱਟੀ ਵੱਜੀ ਹੋਈ ਆ, ਤੇ ਇਸ ਬਾਰੇ ਸੰਬੰਧੀ ਇਹਨਾਂ ਕੋਲ ਜਾਣਕਾਰੀ ਜਾਣ। ਉਹ ਥਾਂ ਇਹ ਤੁਹਾਡੀ ਮਾਲਕੀ ਹੈ, ਤੁਹਾਡੇ ਕੋਲ ਪ- ਪ- ਪਿਆ ਹੈ ਕਿ ਕੋਈ ਉਹਦਾ ਕੋਈ ਰੌਲਾ ਹੈ?
ਹਾਂਜੀ। ਨਹੀਂ ਨਹੀਂ, ਉਹ ਸਾਡਾ ਪਿਆ ਨਹੀਂ ਆ, ਸਾਡੀ ਮਾਲਕੀ ਆ।
ਅੱਛਾ।
ਹਾਂਜੀ, ਤੇ ਉਹ ਜਦੋਂ ਕੋਈ ਤਿੰਨ ਚਾਰ ਸਾਲ, ਤਿੰਨ ਕੁ ਸਾਲ ਪਹਿਲਾਂ ਕੋਰਟ ਕੇਸ ਲਾਤਾ ਵਾ ਉਹਨਾਂ।
ਉਸ ਥਾਂ ਦਾ?
ਹਾਂਜੀ, ਉਹ ਕਿਸੇ ਨੇ ਵਿਹਲਾ ਵੇਖ ਕੇ ਆਖਤਾ ਵੀ ਚਲੋ ਇਹ ਇਹਨਾਂ ਦਾ ਕਰ ਦੂਗਾ।
ਅੱਛਾ।
ਉਹਨਾਂ ਨੇ ਸਾਡੇ ਤੇ ਥੋੜ੍ਹੀ ਜਿਹੀ ਉਦੋਂ ਹੀ ਕੰਧ ਕਰਨ ਲੱਗੇ ਆ। ਅਸੀਂ ਉਦੋਂ ਉਦੋਂ ਕੇਸ ਵੀ ਲਾਤਾ, ਕੇਸ ਲਾਤਾ ਉਹਨਾਂ ਨੇ ਸਾਡੇ ਤੇ।
ਅੱਛਾ। ਮਤਲਬ ਤੁਹਾਡਾ ਕਹਿਣਾ ਵੀ ਉਹ ਇਹ ਉਹ ਕਬਜ਼ਾ ਕਰਨ ਦੀ ਤੁਹਾਡੀ ਜਿਹੜੀ ਕੋਸ਼ਿਸ਼ ਆ, ਉਹ ਥਾਂ ਜਿਹੜਾ ਉਹ ਕੋਰਟ ਕੇਸ ਚੱਲਦਾ ਉਸ ਥਾਂ ਦਾ?
ਕਬਜ਼ਾ ਕਰਨ ਦੀ ਕੋਸ਼ਿਸ਼ ਕਰਦੇ ਆ। ਹਾਂਜੀ, ਕੋਸ਼ ਕੋਰਟ ਕੇਸ ਲਾਤਾ ਉਹਨੇ, ਸੁਖਵਿੰਦਰ ਸਿੰਘ ਪਿੰਡ ਦਾ।
ਅੱਛਾ, ਤੇ ਜੇ ਹੁਣ ਜੇ ਕੋਰਟ ਕੇਸ ਲੱਗਾ ਆ ਤਾਂ ਹੁਣ ਕੋਰਟ ਕੇਸ ਲੱਗੇ ਚ ਇਹਨਾਂ ਨੇ ਇਹ ਥ- ਕੰਧਾਂ ਕਰਨ ਲੱਗੇ ਸੀ ਕਿ ਕੇਸ ਮੁੱਕ ਗਿਆ?
ਹਾਂਜੀ। ਹਾਂ, ਨਹੀਂ ਨਹੀਂ, ਹਜੇ ਨੇ ਕੋਈ ਨਹੀਂ ਮੁੱਕਾ। ਹਾਂਜੀ ਹਾਂਜੀ, ਕੋਈ ਕੇਟ ਕੋਰਟ ਕੇਸ ਨਹੀਂ ਮੁੱਕਾ ਤੇ ਉਹਨਾਂ ਨੇ ਵੀ ਰਾਤ ਰਾਤ ਹੀ ਵੀ ਇਹ ਕੰਧਾਂ ਕਰਨ ਦੀ ਕੋਸ਼ਿਸ਼ ਕੀਤੀ ਆ।
ਅੱਛਾ। ਧੱਕੇ ਦੇ ਨਾਲ?
ਹਾਂਜੀ, ਧੱਕੇ ਦੇ।
ਅੱਛਾ ਜੀ।
ਹਾਂਜੀ, ਆਨੇ ਕਾਕੇ ਨੇ ਰਾਤ ਕੱਲ੍ਹ ਛੇ ਛੇ ਕੁ ਦਾ ਟਾਈਮ ਆ ਤੇ ਗਿਆ ਵਾ ਕੂੜਾ ਸੁੱਟਣ ਕੱਲ੍ਹ ਸਵੇਰੇ ਸੁਬਾਹ ਸੁਬਾਹ ਛੇ ਵਜੇ, ਤੇ ਕੋਈ ਦੋ ਚਾਰ ਘੰਟੇ ਪਹਿਲਾਂ ਇਹਨਾਂ ਨੇ ਵੀ ਕੰਧਾਂ ਕਰਨੀਆਂ ਸ਼ੁਰੂ ਕੀਤੀਆਂ ਵਾ।
ਅੱਛਾ ਜੀ।
ਅਸੀਂ ਹਟਾਉਣ ਦੀ ਕੋਸ਼ਿਸ਼ ਕੀਤੀ, ਉੱਥੇ ਕੋਈ ਪੰਜੀ ਤੀਹ ਜਾਣੇ ਖਲੋਤੇ ਨੇ।
ਅੱਛਾ ਜੀ। ਅੱਛਾ ਜੀ।
ਹਾਂ, ਕੋਲ ਗਿਣੇ ਤਾਂ ਗਏ ਨੇ, ਹਨੇਰਾ ਜਿਹਾ ਹੈਗਾ ਸੀ।
ਚਲੋ ਅੰਦਾਜ਼ਾ ਆਪਾਂ ਕਹਿ ਸਕਦੇ ਪੱਚੀ ਤੀਹ ਜਣੇ, ਪੱਚੀ ਤੀਹ ਜਣੇ ਦੇ ਵਿੱਚੋਂ ਕੋਈ ਬੰਦੇ ਸੀਗੇ ਜਾਂ ਕੋਈ ਬੁੜੀਆਂ ਵੀ ਸੀਗੀ?
ਹਾਂ, ਪੱਚੀ।
ਪਰ ਜਾਣਕਾਰੀ ਸੱਚ ਦੱਸਿਓ।
ਹਾਂ, ਨਹੀਂ ਨਹੀਂ, ਤੇ ਬੁੜੀਆਂ ਵੀ ਹੈਗੀਆਂ, ਕਾਫੀ ਬੁੜੀਆਂ ਵੀ ਖਲੋਤੀਆਂ ਵਾ ਤੇ ਇੱਕ ਦੀ ਕੁਛ ਨੂੰ ਪਛਾਣ ਵੀ ਹੈਗੀ ਆ। ਹੁਣ ਹਨੇਰਾ ਸੀ ਤੇ ਦਵਾ ਦਵ ਉਹਨਾਂ ਨੂੰ ਵੀ ਗਏ ਆ ਭਾਵੇਂ ਵੀ ਸਾਡੇ ਥਾਂ ਤੇ ਵੀ ਕਬਜ਼ਾ ਹੋਣ ਡਿਆ ਸੀ, ਦਵਾ ਦਵ ਕੰਧਾਂ ਵੱਲ ਹੋਏ ਆ।
ਅੱਛਾ ਜੀ। ਠੀਕ।
ਉਹਨਾਂ ਸਾਨੂੰ ਖਿੱਚ ਖਿੱਚ ਕੇ ਬੜੇ ਜ਼ੋਰ ਨਾਲ ਪਛਾਣ ਨੂੰ ਕੀਤਾ ਵਾ। ਕਿਸੇ ਨੇ ਸਾਨੂੰ ਇੱਧਰੋਂ ਮਾਰਿਆ, ਕਿਸੇ ਨੇ ਸਾਨੂੰ, ਕਿਸੇ ਨੇ ਗੰਡਾਸੀ ਮਾਰਤੀ, ਕਿਸੇ ਨੇ ਦਾਤਰ ਮਾਰਤਾ, ਕਿਸੇ ਨੇ ਡਾਂਗ ਮਾਰ।
ਅੱਛਾ। ਤੁਹਾਡੇ ਤੁਹਾਡੇ ਕਿੱਥੇ ਕਿੱਥੇ ਸੱਟ ਵੱਜੀ ਆ?
ਹਾਂਜੀ, ਮੇਰੇ ਆਵੇ ਆਵੇ ਮੇਰੀ ਬਾਂਹ ਵਾ, ਆਹ ਜਿਹੜਾ ਮੇਰਾ ਹੱਥ ਵੇਖੋ ਕਿੰਨਾ ਸੁੱਜਾ ਵਾ। ਆਹ ਮੇਰਾ ਮੋਢਾ ਵਾ ਜਿਹੜਾ, ਇਹ ਨਹੀਂ ਤਾਂ ਹੋਣ ਡਿਆ, ਤੇ ਲੱਕ ਵਿੱਚ ਬਹੁਤ ਜ਼ਿਆਦੀਆਂ ਸੱਟਾਂ ਲੱਗੀਆਂ ਵਾ।
ਅੱਛਾ ਜੀ। ਅੱਛਾ ਜੀ।
ਮੇਰੇ ਕੋਲ ਲੰਮੇ ਨਹੀਂ ਪਿਆ ਜਾਣ ਡਿਆ।
ਅੱਛਾ ਜੀ।
ਤੇ ਉਹ ਮੁੜ ਕੇ ਫਿਰ ਧਰਮ ਸਿੰਘ ਨੇ ਤੇ ਧਰਮ ਸਿੰਘ ਲੰਬੜਦਾਰ, ਮੌਕੇ ਦਾ ਮੌਜੂਦ ਲੰਬੜਦਾਰ, ਤੇ ਇਹਨਾਂ ਦਾ ਇਹਨਾਂ ਨੇ ਇਹਨਾਂ ਨੇ ਸਾਡੇ ਥਾਂ ਤੇ ਕਬਜ਼ਾ ਕੀਤਾ ਵਾ।
ਅੱਛਾ ਜੀ। ਇਹ ਧਰਮ ਸਿੰਘ ਕੌਣ ਹੈ ਜੀ? ਅੱਛਾ ਜੀ। ਅੱਛਾ ਜੀ। ਇਹਨਾਂ ਦਾ ਕੀ ਰੋਲ ਹੈ ਜੀ? ਅੱਛਾ।
ਅੱਗੇ ਤੇ ਹੋਰ ਕਿਸੇ ਨੇ ਕ- ਲਾ ਲਾ ਨਾਲ ਹੀ ਸਾਰੇ ਰਲੇ ਆ, ਸਾਰੇ ਪੰਜ ਚਾਰ ਜਾਣੇ ਆ ਘਰ।
ਅੱਛਾ ਜੀ।
ਤੇ ਇਹਨਾਂ ਨੇ ਉਹਨਾਂ ਨੇ ਅੱਗੇ ਵੀ ਕਬਜ਼ਾ ਕੀਤਾ ਸਾਡੇ ਜਗ੍ਹਾ ਤੇ, ਵੀ ਕੇਸ ਲਾਤਾ ਸਾਡੇ ਥਾਂ ਤੇ।
ਠੀਕ ਹੈ, ਤੇ ਜਦੋਂ ਫਿਰ ਤੁਸੀਂ ਉੱਥੇ ਤੁਹਾਨੂੰ ਤੁਹਾਨੂੰ ਪਤਾ ਲੱਗਾ ਵੀ ਤੁਹਾਡੇ ਨਾਲ ਆਹ ਹੋ ਰਿਹਾ, ਤੁਹਾਡਾ ਥਾਂ ਦਾ ਅ, ਧੱਕਾ ਹੋ ਰਿਹਾ, ਉਸ ਤੋਂ ਬਾਅਦ ਤੁਸੀਂ ਫਿਰ ਜਦੋਂ ਤੁਸੀਂ ਇਹਨਾਂ ਕੋਲ ਗਏ ਹੋ ਤੇ ਉਦੋਂ ਕੀ ਹੋਇਆ?
ਹਾਂਜੀ, ਉਦੋਂ ਅਸੀਂ ਉਹ ਹਟਾਉਣ ਹੀ।
ਤੇ ਅੜੀ ਮਤਲਬ ਤੁਸੀਂ ਜਦੋਂ ਉਹਨਾਂ ਨੂੰ ਰੋਕਣ ਗਏ ਆ ਤੇ ਉਦੋਂ ਕੀ ਹੋਇਆ?
ਉਦੋਂ ਇਹੋ ਰੋਕ ਰੋਕਣ ਗਏ ਆ ਤੇ ਜੇ ਵੀ ਹਟ ਜਾਂਦੇ ਤਾਂ ਨਾ ਕੰਮ ਹੁੰਦਾ। ਧਰਮ ਸਿੰਘ ਨੇ ਇਹ ਕਹਿ ਤਾ ਫੜ ਲਓ ਫੜ ਲਓ ਇਹਨਾਂ ਨੂੰ।
ਅਹ ਤੁਹਾਨੂੰ
ਜੇ ਹਾਂਜੀ, ਤੇ ਸਾਨੂੰ ਵੀ ਮੈਂ ਵਾ, ਮੇਰੀ ਜਠਾਣੀ ਆ ਤੇ ਕਾਕਾ ਵਾ ਆਕਾਸ਼ਦੀਪ, ਅਨਮੋਲਦੀਪ।
ਠੀਕ।
ਤੇ ਜੇ ਧਰਮ ਸਿੰਘ ਨਾ ਇਹ ਤੇ ਗੱਲ ਕਹਿੰਦਾ ਵੀ ਫੜ ਲਓ ਫੜ ਲਓ, ਲੜਾਈ ਨਹੀਂ ਹੋਣੀ, ਸਾਨੂੰ ਇੰਨੀਆਂ ਸੱਟਾਂ ਨਹੀਂ ਲੱਗ ਸਕਦੀਆਂ। ਤੇ ਇਹਨਾਂ ਨੇ ਕਿਹਾ ਮੈਂ ਸਾਂਭ ਲੂੰਗਾ ਬਾਅਦ ਵਿੱਚ ਆ ਕੇ।
ਕਿੰਨੇ ਗਏ?
ਇਹ ਧਰਮ ਸਿੰਘ ਲੰਬੜਦਾਰ ਨੇ।
ਪੱਕੀ ਗੱਲ ਹੈ ਜੀ?
ਹਾਂਜੀ ਹਾਂਜੀ ਜੀ ਜੀ।
ਠੀਕ ਹੈ, ਠੀਕ।
ਇਹਨਾਂ ਸੁਖਵਿੰਦਰ ਸਿੰਘ ਹੋਰ ਵੀ ਬਹੁਤ ਜਾਣਿਆਂ ਨੇ ਮੈਨੂੰ ਬਾਕੀ ਫੜ ਲਓ ਫੜ ਲਓ ਵਿੱਚ ਹੀ ਵਾਰ-ਵਾਰ।
ਤੇ ਤੁਸੀਂ ਪਿੰਡ ਦੇ ਵਿੱਚ ਜੇ ਤੁਸੀਂ ਪੱਚੀ ਤੀਹ ਬੰਦੇ ਕਹਿਣ ਦੇ ਹੋ, ਕਿਸੇ ਨੂੰ ਤੁਸੀਂ ਪਛਾਣਦੇ ਕਿੰਨਿਆਂ ਨੂੰ ਹੀ ਆ?
ਹਾਂਜੀ, ਮੈਨੂੰ ਸਾਰਿਆਂ ਦੀ ਪਛਾਣ ਹੈਗੀ ਆ।
ਕੌਣ ਕੌਣ ਸੀ?
ਕੁਛ ਇਹ ਧਰਮ ਸਿੰਘ ਲੰਬੜਦਾਰ, ਉਹਦਾ ਲੜਕਾ ਰਿਪੂ ਦਮਨ ਸਿੰਘ, ਘਰ ਦੀ ਉਹਦੀ ਰਿਪੂ ਦੀ ਤੇ ਅਮਨਦੀਪ ਕੌਰ, ਤੇ ਉਹਦੀ ਧਰਮ ਸਿੰਘ ਦੀ ਘਰ ਦੀ ਕੁਲਬੀਰ ਕੌਰ, ਤੇ ਇੱਕ ਲੱਭੀ ਦੀ ਵਹੁਟੀ, ਲਵਪ੍ਰੀਤ ਦੀ ਵਹੁਟੀ, ਧਰਮੇ ਧਰਮ ਸਿੰਘ ਦੀ ਨੂੰਹ ਵੀ ਹੈਗੀ ਉੱਥੇ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ। ਅੱਛਾ ਜੀ। ਠੀਕ।
ਤੇ ਉਹਨਾਂ ਦੀਆਂ ਜਿਹੜੀਆਂ ਲਾਗੇ ਆ ਉਹਨਾਂ ਨੂੰ ਵੀ ਜੋਗੇ ਵਾਜੇ ਵਾਲਿਆਂ ਨੇ, ਮੈਨੂੰ ਪੂਰੇ ਨਾਵਾਂ ਦਾ ਵੀ ਪੂਰਾ ਨਹੀਂ ਪਤਾ ਵੀ ਬਹੁਤ ਵੱਡਾ ਪਿੰਡ ਵਾ, ਉਹਨਾਂ ਦੀਆਂ ਵਹੁਟੀਆਂ ਵੀ ਸਾਰੀਆਂ ਖੜੀਆਂ ਵਾ, ਜੋ ਕਿ ਵੀ ਮੈਨੂੰ ਉਹਨਾਂ ਨੇ ਪੰਜਾਂ ਚੌਹਾਂ ਜਾਣਿਆਂ ਬੁੜੀਆਂ ਨੇ ਵੀ ਮਾਰਿਆ ਵਾ ਮੈਨੂੰ।
ਠੀਕ ਹੈ। ਅੱਛਾ। ਠੀਕ ਹੈ। ਠੀਕ। ਤੇ ਜਦੋਂ ਤੁਸੀਂ, ਠੀਕ ਹੈ, ਤੁਸੀਂ ਕਹਿਣ ਦੇ ਤੁਸੀਂ ਚਾਰ ਜਣੇ ਗਏ, ਬੁੜੀਆਂ ਗਏ ਜਾਂ ਤੁਹਾਡਾ ਅ, ਫੁੱਫੜ, ਤੁਹਾਡੇ ਉਸ ਵੇਲੇ ਜਿਹੜੇ ਘਰ ਦੇ ਬੰਦੇ ਆ ਉਹ ਕਿੱਥੇ ਸੀ?
ਹਾਂਜੀ, ਇਹੋ ਹੀ। ਹਾਂਜੀ, ਬੰਦੇ ਸਾਡੇ ਇੱਕ ਮੇਰੇ ਘਰ ਵਾਲਾ ਜੋ ਆ ਉਹ ਵੀ ਬੰਬੀ ਤੇ ਗਿਆ ਸੀ।
ਮੋਟਰ ਤੇ?
ਹਾਂਜੀ, ਪੈ ਮਟਰਾਂ ਨੂੰ ਪਾਣੀ ਲਾਉਣ ਗਿਆ।
ਅੱਛਾ ਜੀ।
ਤੇ ਜੇਠ ਮੇਰਾ ਜਿਹੜਾ ਕੁਛ ਉਹ ਨਾ ਠੀਕ ਜਿਹਾ ਨਹੀਂ।
ਅੱਛਾ ਜੀ, ਤੇ ਉਹ ਕਿੱਥੇ ਸੀ?
ਹਾਂਜੀ, ਉਹ ਉਹ ਘਰੇ ਹੀ ਆ, ਉਹਨੂੰ ਕੋਈ ਵੀ ਏਦਾਂ ਨਹੀਂ ਹੈਗਾ ਵੀ ਉਹ ਲੜਾਈ।
ਤੁਸੀਂ ਦੱਸਿਆ ਨਹੀਂ ਮਤਲਬ ਤੁਸੀਂ?
ਹਾਂਜੀ, ਨਹੀਂ ਦੱਸਿਆ ਨਹੀਂ, ਉਹ ਠੀਕ ਨਹੀਂ ਹੈਗਾ।
ਅੱਛਾ।
ਹਾਂਜੀ, ਉਹ।
ਇਹ ਜਦੋਂ ਤੁਸੀਂ ਇਹ ਦੱਸੋ ਕਿ ਤੁਸੀਂ ਕਿਹਾ ਮੈਂ ਰੂੜੀ ਸੁੱਟਣ ਗਿਆ, ਉਦੋਂ ਕੀ ਸਮਾਂ ਕੀ ਸੀ?
ਹਾਂਜੀ, ਸਵੇਰ ਦਾ ਛੇ ਛੇ ਵਜੇ ਦਾ ਸਮਾਂ ਸੀ ਅਤੇ ਮੈਂ ਉੱਥੇ ਜਾ ਕੇ ਵੇਖਿਆ ਪ ਕੁਝ ਪੰਜੀ ਤੀਹ ਜਿਹੜੇ ਬੰਦੇ ਸੀ, ਕੁਝ ਮੈਨੂੰ ਸਾਰਿਆਂ ਦੀ ਪਛਾਣ ਆ, ਕੁਝ ਅਣਪਛਾਤੇ ਵੀ ਆ।
ਅੱਛਾ। ਅੱਛਾ।
ਅਤੇ ਮੈਂ ਘਰ ਆ ਕੇ ਆਪਣੇ ਘਰੇ ਘਰ ਆ ਕੇ ਇਨਫੋਰਮ ਕੀਤਾ, ਆਪਣੇ ਘਰਦਿਆਂ ਨੂੰ ਦੱਸਿਆ ਅਤੇ ਉਹ ਅਸੀਂ ਚਾਰ ਜਣੇ, ਮੈਂ, ਮੇਰੀ ਮੰਮੀ, ਮੇਰੀ ਚਾਚੀ ਅਤੇ ਮੇਰਾ ਭਰਾ, ਜੋ ਕਿ ਅਸੀਂ ਘਰੋਂ ਤੁਰ ਪਏ ਖਾਲੀ ਹੱਥ ਹੀ, ਅਸੀਂ ਅਸੀਂ ਕੋਈ ਸਾਡੇ ਹੱਥ ਕੁਛ ਨਹੀਂ ਸੀ।
ਅੱਛਾ। ਅੱਛਾ।
ਅਤੇ ਉੱਥੇ ਜਾ ਕੇ ਅਸੀਂ ਉਹਨਾਂ ਨੂੰ ਮਤਲਬ ਇੱਕ ਪੁੱਛਣ ਹੀ ਗਏ ਸੀ ਵੀ ਜਾਂ ਰੋਕ ਹੀ ਲਾਉਣ ਗਏ ਵੀ ਤੁਸੀਂ ਇਹ ਕਿਉਂ ਕਰਨ ਡੇ ਜੋ, ਅਤੇ ਉਹਨਾਂ ਨੇ ਸਾਡੇ 'ਤੇ ਅਚਾਨਕ ਹਮਲਾ ਕਰਤਾ, ਸਾਨੂੰ ਡਾਂਗਾਂ ਨਾਲ ਕੁੱਟਿਆ, ਸਾਡੇ ਮਤਲਬ ਗੰਡਾਸੀਆਂ ਮਾਰੀਆਂ, ਆਹ ਵੇਖੋ ਸਿਰ 'ਤੇ ਮੇਰੇ 'ਤੇ।
ਅੱਛਾ। ਤੇ ਤੁਹਾਡੇ ਸਿਰ ਤੇ ਸੱਟ ਦਿਖਾਇਓ ਜਰਾ।
ਹਾਂਜੀ।
ਕੈਮਰਾ ਸਾਹਿਬ ਦਿਖਾਇਓ ਜਰਾ।
ਹਾਂਜੀ।
ਇੱਧਰ ਨੂੰ ਦਿਖਾਓ। ਅੱਛਾ ਜੀ।
ਹਾਂਜੀ।
ਤੇ ਇਹ ਕਿੰਨੇ ਟਾਂਕੇ ਲੱਗੇ ਤੁਹਾਡੇ?
ਹਾਂਜੀ, ਇਹ ਪੰਜ ਤੋਂ ਛੇ ਟਾਂਕੇ ਲੱਗੇ।
ਅੱਛਾ ਜੀ।
ਹਾਂਜੀ।
ਤੇ ਇਹ ਵਾਕਈ ਗੱਲ ਸੱਚ ਹੈ ਕਿ ਤੁਸੀਂ ਚਾਰ ਜਣੇ ਸੀਗੇ, ਤੁਹਾਡਾ ਨਾਲ ਬੰਦਾ ਕੋਈ ਨਹੀਂ?
ਹਾਂਜੀ ਹਾਂਜੀ ਹਾਂਜੀ, ਇਹ ਇਹ ਵਾਕਿਆ ਸੱਚ ਗੱਲ ਹੈ। ਹਾਂਜੀ, ਅਸੀਂ ਅਸੀਂ ਚਾਰ ਜਣੇ ਸੀ, ਉਹਨਾਂ ਨੇ ਉਹਨਾਂ ਨੇ ਸਾਡੀ ਉਹ ਬੰਦਿਆਂ ਨੇ ਸਾਡੀਆਂ ਜਨਾਨੀਆਂ ਨੂੰ ਵੀ ਕੁੱਟਿਆ, ਉਹਨਾਂ ਦੀਆਂ ਵੀ ਜਨਾਨੀਆਂ ਉੱਥੇ ਮੌਜੂਦ ਮੌਜੂਦ ਸੀ।
ਇੱਕ ਬੇਨਤੀ ਕਰਨਾ ਚਾਹੂੰਗਾ, ਇੱਕ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਪੰਜਾਬੀ ਦੇ ਵਿੱਚ ਕਿ ਝੂਠੀ ਜਾਣਕਾਰੀ ਦੇਣਾ ਵੀ ਨਾ ਇੱਕ ਬੜਾ ਤਕੜਾ ਅਪਰਾਧ ਜੀ, ਠੀਕ ਹੈ ਜੀ?
ਹਾਂਜੀ। ਹਾਂਜੀ ਹਾਂਜੀ, ਨਹੀਂ ਨਹੀਂ ਜੀ, ਹਾਂਜੀ।
ਜਿਹੜੀ ਜਾਣਕਾਰੀ ਦਿਓ ਸਾਫ਼ ਤੇ ਸੁਥਰੀ ਦਿਓ ਤੇ ਸੱਚੀ ਦਿਓ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ, ਇਹ ਗੱਲ ਸੱਚ ਆ ਕਿ ਤੁਹਾਡੀ ਮਦਰ ਨੇ ਜੋ ਕਿਹਾ ਕਿ ਉੱਦਾਂ ਲੜਾਈ ਟਲ ਸਕਦੀ ਸੀ ਤੇ ਲੰਬੜਦਾਰ ਸਾਹਿਬ ਨੇ ਅਹ, ਕਿਹਾ ਜੀ ਫੜ ਲਓ?
ਹੂੰ। ਹਾਂਜੀ। ਹਾਂਜੀ, ਇਹ ਹਾਂਜੀ ਹਾਂਜੀ ਇਹਨੇ ਇਹਨੇ ਲੰਬ ਧਰਮ ਸਿੰਘ ਲੰਬੜਦਾਰ, ਜਿਹੜਾ ਪਿੰਡ ਦਾ ਲੰਬੜਦਾਰ ਆ ਮੌਕੇ ਦਾ, ਇਹਨੇ ਇੰਨੀ ਗੱਲ ਆਖੀ ਵੀ ਇਹਨਾਂ ਨੂੰ ਫੜ ਲਓ, ਮੈਂ ਆਪੇ ਵੇਖ ਲੂੰਗਾ ਬਾਕੀ ਸਭ ਕੁਝ, ਇਹਨਾਂ ਇਹਨਾਂ ਨੂੰ ਫੜ ਕੇ ਤੇ ਇਹਨਾਂ ਨੂੰ ਕੁੱਟ ਦਿਓ।
ਜਵਾਬ ਸੋਚ ਸਮਝ ਕੇ ਦਿਓ। ਠੀਕ
ਅਤੇ ਇਹਨਾਂ ਉਹਨਾਂ ਨੇ ਸਾਡੇ ਸੱਟਾਂ ਪੇਟਾਂ ਲਾ ਤੀਆਂ, ਸਾਡੇ ਸਿਰ ਪਾੜਤਾ ਅਤੇ ਉਹਨਾਂ ਨੇ ਇੱਦਾਂ ਗੰਡਾਸੀਆਂ ਮਾਰੀਆਂ, ਦਾਤਰ ਮਾਰੇ ਸਾਡੇ ਅਤੇ ਇੱਦਾਂ ਕੱਟ ਕੁੱਟ ਵਾਹਵਾ ਕੱਟ ਕੁੱਟ ਸਾਡੇ ਲਾਏ।
ਠੀਕ ਠੀਕ।
ਸਾਡੀਆਂ ਜਨਾਨੀਆਂ ਸੀ ਇੱਧਰੋਂ, ਅਤੇ ਜੇ ਇਹ ਗੱਲ ਇਹ ਜੇ ਇਹ ਸ਼ੱਕ ਆ, ਉਹ ਉਹ ਵੀ ਇੱਥੇ ਉਹ ਵੀ ਇੱਥੇ ਐਡਮਿਟ ਆ ਅਤੇ ਉਹ, ਹਾਂਜੀ, ਦੂਸਰੀ ਪਾਰਟੀ, ਅਤੇ ਉਹ ਉਹ ਝੂਠੇ ਬਣਾਉਂਦੇ।
ਦੂਸਰੀ ਪਾਰਟੀ? ਅੱਛਾ,
ਸਾਡੀਆਂ ਜਨਾਨੀਆਂ ਨੇ ਉਹਨਾਂ ਦੇ ਕੀ ਸੱਟਾਂ ਲਾਉਣੀਆਂ ਜਾਂ ਜਾਂ ਫਿਰ ਅਸੀਂ ਦੋ ਅਸੀਂ ਦੋ ਛੋਟੇ ਬੱਚਿਆਂ ਨੇ ਕੀ ਸੱਟਾਂ ਲਾਉਣੀਆਂ? ਅਸੀਂ ਤਾਂ ਸਾਡੀ ਤਾਂ ਉਮਰ ਹੀ ਅਜੇ ਅਠਾਰਾਂ ਅਠਾਰਾਂ ਉੱਨੀ ਉੱਨੀ ਸਾਲ ਹੈ।
ਤੁਹਾਡਾ ਕਹਿਣ ਤੋਂ ਭਾਵ ਆ ਕਿ ਮਤਲਬ ਉਹ ਦੂਜੀ ਪਾਰਟੀ ਜਿਹੜੇ ਤੁਹਾਡੇ ਆਪੋਜ਼ਿਟ ਉਹ ਵੀ ਇੱਥੇ ਦਾਖਲ ਨੇ?
ਹਾਂਜੀ ਹਾਂਜੀ, ਦਾਖਲ ਹੈ। ਹਾਂਜੀ ਹਾਂਜੀ।
ਅੱਛਾ, ਤੇ ਉਹਨਾਂ ਤੇ ਸੱਟ ਕੋਈ ਨਹੀਂ ਲੱਗੀ?
ਨਹੀਂ, ਉਹਨਾਂ ਸੱਟ ਕੋਈ ਨਹੀਂ।
ਕੀ ਨਾਂ ਜੀ ਆਪਣਾ?
ਸਰਬਜੀਤ ਸਰਬਜੀਤ।
ਸਰਬਜੀਤ ਕੌਰ। ਅੱਛਾ, ਤੁਹਾਡੇ ਕਿੱਥੇ ਕਿੱਥੇ ਸੱਟਾਂ ਲੱਗੀਆਂ?
ਮੇਰੇ ਲੱਤ ਤੇ, ਬਾਂਹ ਤੇ।
ਅੱਛਾ ਜੀ, ਤੇ ਕੀ ਵਜ੍ਹਾ ਜੀ?
ਹਾਂਜੀ। ਗੰਡਾਸੀਆਂ ਵੱਜੀਆਂ, ਦਾਤਰ ਵੀ ਹੈਗੇ ਸੀ, ਗੰਡਾਸੀਆਂ ਵੀ ਹੈਗੀਆਂ ਸੀ।
ਅੱਛਾ ਜੀ। ਅੱਛਾ ਜੀ,
ਹਾਂਜੀ।
ਤੇ ਤੁਸੀਂ ਦੱਸ ਕਿੰਨੇ ਕੁ ਜਾਣੇ ਸੀਗੇ ਜੀ ਪਛਾਤੇ ਜਾਣ ਪਛਾਤੇ, ਕੁਝ ਕਿ ਦੱਸ ਸਕਦੇ ਹੋ ਥੋੜ੍ਹਾ ਬਹੁਤਾ?
ਹਾਂਜੀ, ਜਿਹੜੇ ਪਛਾਣ ਵਾਲੇ ਆ, ਲੰਬੜਦਾਰ ਧਰਮ ਸਿੰਘ, ਰਿਪੂ ਤੇ ਲੱਭੀ, ਸੋਨੂੰ ਤੇ ਹੋਰ ਵੀ ਹੈਗੇ ਸੀ, ਪੰਜ ਛੇ ਜਣੇ ਸੀ।
ਹਾਂਜੀ ਹਾਂਜੀ। ਅੱਛਾ ਜੀ, ਤੇ ਤੇ ਇਹ ਗੱਲ ਹੈ ਪੱਕੀ ਸੱਚੀ ਹੈ ਕਿ ਤੁਸੀਂ ਜਿੱਦਾਂ ਉਹਨਾਂ ਨੇ ਕਿਹਾ ਕਿ ਇੱਕ ਸਾਲ ਪਹਿਲਾਂ ਵੀ ਉਹਨੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਪੱਕੀ ਗੱਲ ਹੈ ਜੀ?
ਹਾਂਜੀ। ਹਾਂਜੀ ਹਾਂਜੀ। ਹਾਂਜੀ, ਹੋਰ ਵੀ ਵੀਹ ਪੱਚੀ ਜਣੇ ਹੈਗੇ ਸੀ।
ਅੱਛਾ ਜੀ, ਠੀਕ ਹੈ ਜੀ, ਠੀਕ।
ਹਾਂਜੀ।
ਤੇ ਹੁਣ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ
ਹੁਣ ਕਹਿੰਦਾ ਫੈਸਲਾ ਕਰ ਦੋ ਅਸੀਂ।
ਜੀ? ਜੋ ਤੁਸੀਂ ਹੁਣੇ ਕਿਹਾ ਕਿ ਉਹ ਪਾਰਟੀ ਇੱਥੇ ਦਾਖਲ ਹੋਈ, ਉਹਨਾਂ ਨੇ ਕਿਹਾ, ਤੇ ਉਹ ਆਂਦੇ ਜੀ ਅਸੀਂ ਸੱਟਾਂ ਨਹੀਂ ਲਾਈਆਂ, ਤੁਸੀਂ ਮਤਲਬ ਤੁਹਾਡੇ ਪਰਿਵਾਰਕ ਮੈਂਬਰਾਂ ਨੇ ਕਿਹਾ ਸੱਟਾਂ ਨਹੀਂ ਲਾਈਆਂ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸੱਟਾਂ ਉਹਨਾਂ ਨੇ ਬਹੁਤ ਜ਼ਿਆਦਾ ਮਾਰੀਆਂ।
ਉਹ ਤਾਂ ਤੁਹਾਡੇ ਲੱਗੀ ਹੈ ਨਾ, ਪਰ ਮੈਂ ਜਿੱਦਾਂ ਉਹਨਾਂ ਨੇ ਦੱਸਿਆ ਕਿ ਉਹ ਵੀ ਇੱਥੇ ਦਾਖਲ ਹੋ ਗਏ ਆ ਕੇ।
ਹਾਂਜੀ। ਹਾਂਜੀ, ਉਹ ਉਸ ਤਰ੍ਹਾਂ ਹੀ ਹੋ ਗਿਆ ਵੀ ਇਹ ਝੂਠੀ ਝੂਠੀ ਗੱਪ ਮਾਰ ਕੇ ਵੀ ਸਾਡੇ ਤੇ ਪਰਚਾ, ਸਾਡਾ ਵੀ ਇਹਨਾਂ ਤੇ ਪਰਚਾ ਹੋ ਜਾਵੇ। ਅਸੀਂ ਦੱਸੋ ਇਹ ਜਨਾਨੀਆਂ ਨੇ ਕੀ ਮਾਰ ਲੈਣਾ ਸੀ ਉਹਨਾਂ ਨੂੰ?
ਅੱਛਾ
ਅਸੀਂ ਖਾਲੀ ਹੱਥ ਗਏ ਹਾਂ।
ਹਾਂਜੀ।
ਇਹਨਾਂ ਨੇ ਸਾਨੂੰ ਤੇ ਪੰਜੀਆਂ ਤੀਹਾਂ ਜਾਣਿਆਂ ਨੇ ਸਾਨੂੰ, ਤਿੰਨਾਂ ਚੌਹਾਂ ਜਾਣਿਆਂ, ਬੱਚੇ ਨਿੱਕੇ ਨਿੱਕੇ ਛੋਟੇ ਅਠਾਰਾਂ ਅਠਾਰਾਂ ਉੱਨੀ ਉੱਨੀ ਸਾਲ ਦੇ, ਤੇ ਅਸੀਂ ਜਨਾਨੀਆਂ ਨੇ ਕੀ ਮਾਰ ਲੈਣਾ, ਤੁਹਾਨੂੰ ਪਤਾ ਹੀ ਆ।
ਅੱਛਾ। ਅੱਛਾ ਅੱਛਾ ਜੀ,
ਇੱਥੇ ਉੱਥੇ ਬੰਦੇ ਖਲੋਤੇ ਆਏ ਰਹੇ ਜਵਾਨ ਮੁੰਡੇ, ਕੁਛ ਤਾਂ ਅਸੀਂ ਜਾਣਦੇ ਹਾਂ, ਕੁਛ ਨੂੰ ਨਹੀਂ ਜਾਣਦੇ।
ਠੀਕ ਹੈ। ਚਲੋ, ਇਹ ਮੈਂ ਸਿਰਫ ਤੁਹਾਨੂੰ ਇਹੋ ਗੱਲ ਪੁੱਛਣੀ ਚਾਹੁੰਦਾ ਵੀ ਇਹ ਗੱਲ ਸੱਚੀ ਹੈ ਕਿ ਅਹ, ਤੁਸੀਂ ਉਹਨਾਂ ਨੂੰ ਸੱਟਾਂ ਨਹੀਂ ਲਾਈਆਂ?
ਹਾਂਜੀ। ਨਹੀਂ ਨਹੀਂ, ਅਸੀਂ ਕੁਛ ਨਹੀਂ ਲਾਇਆ। ਤੇ ਲਾਗੇ ਲਾਗੇ ਕੈਮਰੇ ਵੀ ਆ, ਭਾਵੇਂ ਕੈਮਰੇ 'ਚ ਵੇਖ ਲੈਣ ਕਿ ਜੇ ਅਸੀਂ ਮਾਰਿਆ ਵਾ ਕਿ ਜਾਂ ਉਹਨਾਂ ਮਾਰਿਆ।
ਠੀਕ, ਤੁਸੀਂ ਚੈੱਕ ਕਰਾ ਲੈਣੇ ਜੀ,
ਹਾਂਜੀ, ਅਸੀਂ ਆਪ ਹਾਂਜੀ, ਅਸੀਂ ਕਰਾ ਲਓ।
ਅਸੀਂ ਚੈੱਕ ਕਰਾਉਣੇ ਜੀ। ਤੇ ਇਹ ਥਾਂ ਤੁਹਾਡਾ ਆ, ਨੰਬਰੀ ਥਾਂ ਆ, ਤੇ ਫਿਰ ਤੁਹਾਡੇ ਕੋਲ ਕੋਈ ਸਬੂਤ ਹੈਗਾ?
ਹਾਂਜੀ ਹਾਂਜੀ।
ਔਰ ਪਲੱਸ ਜਿਹੜਾ ਤੁਸੀਂ ਕਹਿੰਦੇ ਕੋਰਟ ਕੇਸ ਚੱਲਦਾ, ਕੋਈ ਮੈਨੂੰ ਕਾਗਜ਼ ਪੱਤਰ ਦਿਖਾ ਸਕਦੇ ਹੋ ਜੇ ਤੁਹਾਡੇ ਕੋਲ ਹੈ ਤਾਂ?
ਹਾਂਜੀ ਹਾਂਜੀ, ਹੈਗੇ ਹੈਗੇ।
ਦਿਖਾਓ।
ਹਾਂਜੀ।
ਆਹ ਵੇਖੋ, ਆਹ ਸਾਡੇ ਕੋਲ ਫਰਦ ਵਾ।
ਅੱਛਾ ਜੀ।
ਜਗ੍ਹਾ ਦੇ।
ਅੱਛਾ ਜੀ।
ਹਾਂਜੀ, ਆਹ ਸਾਡਾ ਨਕਸ਼ਾ ਵਾ ਥਾਂ ਦਾ।
ਅੱਛਾ ਜੀ।
ਹਾਂਜੀ।
ਅੱਛਾ ਜੀ।
ਤੇ ਆਹ ਕੋਰਟ ਕੇਸ ਦਾ ਫਾਈਲ ਵਾ।
ਆ ਜਿਹੜਾ ਕੋਰਟ ਕੇਸ ਚੱਲਦਾ?
ਹਾਂਜੀ, ਸਰਕਾਰੀ ਸਿਵਲ ਜੱਜ।
ਅੱਛਾ। ਮੈਂ ਜੀ crime reporter Hira Singh Talwandi, news channel G M seven ਤੋਂ। ਕੱਲ ਬਾਬਾ ਬਕਾਲਾ ਸਾਹਿਬ ਤੱਕ ਸਾਡੇ ਕੋਲ ਇੱਕ ਖਬਰ ਪਹੁੰਚੀ ਸੀਗੀ ਇੱਕ ਨੰਬਰਦਾਰ ਦੇ ਵਿਰੁੱਧ, ਜਿਹਨਾਂ ਦੇ ਕੁਝ ਹੋਰ ਵੀ ਨਾਮ ਪਾਏ ਸੀਗੇ। ਅਸੀਂ ਜਦੋਂ ਲੰਬੜਦਾਰ ਸਾਹਿਬ ਨਾਲ ਜਾਂ ਉਸ ਦੂਜੀ ਪਾਰਟੀ ਦੇ ਨਾਲ ਸੰਪਰਕ ਕਰਨਾ ਚਾਹਿਆ, ਜਿਹੜਾ ਸਾਡੇ ਕੋਲੇ ਨੰਬਰ ਸੀਗਾ double nine double eight four double three seven four two, ਇਸ ਨੰਬਰ ਦੇ ਉੱਪਰ ਜਦੋਂ ਅਸੀਂ ਲੰਬੜਦਾਰ ਸਾਹਿਬ ਨੂੰ ਇਸ ਖਬਰ ਦੇ ਸੰਬੰਧੀ ਆਪਣਾ ਪੱਖ ਰੱਖਣ ਵਾਸਤੇ ਜਾਂ ਕੋਈ ਜਾਣਕਾਰੀ ਦੇਣ ਵਾਸਤੇ ਜਦੋਂ ਅਸੀਂ ਸੰਪਰਕ ਕੀਤਾ ਉਹਨਾਂ ਦੇ ਨਾਲ, ਪਹਿਲੀ ਸਾਡੀ ਕਾਲ ਉਹਨਾਂ ਨੇ ਛਿਆਲੀ ਸਕਿੰਟ ਯਾਨੀ ਕਿ ਚੱਲੀ ਆ, ਪੌਣਾ ਇੱਕ ਪੌਣਾ ਇੱਕ ਮਿੰਟ। ਉਸ ਤੋਂ ਬਾਅਦ ਦੋ ਵਾਰੀ ਫੇਰ ਕਾਲ ਕੀਤੀ ਗਈ ਹੈ ਲੰਬੜਦਾਰ ਸਾਹਿਬ ਨੂੰ, ਪਰ ਲੰਬੜਦਾਰ ਸਾਹਿਬ ਨੇ ਸਾਡਾ ਫੋਨ ਚੁੱਕਣਾ ਜ਼ਰੂਰੀ ਨਹੀਂ ਸਮਝਿਆ। ਫਿਰ ਵੀ ਅਸੀਂ ਸਿਰਫ ਇੱਕ ਖਬਰ ਲਾਈ ਆ, ਇੱਕ ਪੱਖ ਰੱਖਿਆ ਆ ਇੱਕ ਪਾਰਟੀ ਦਾ, ਨਾ ਅਸੀਂ ਕਿਸੇ ਨੂੰ ਦੋਸ਼ੀ ਕਰਾਰ ਦਿੰਦੇ ਆ ਤੇ ਨਾ ਸਾਡੇ ਕੋਲ ਕੋਈ ਅਥਾਰਟੀ ਹੈ। ਜੇ ਕਿਸੇ ਵੀ ਵੀਰ ਭਰਾ ਨੇ ਇਸ ਖਬਰ ਸੰਬੰਧੀ ਆਪਣਾ ਪੱਖ ਰੱਖਣਾ ਚਾਹਵੇ ਤੇ ਮੇਰੇ ਨੰਬਰ seven eight one four nine three eight one seven six ਤੇ ਸੰਪਰਕ ਕਰ ਸਕਦਾ ਹੈ। ਅਸੀਂ ਉਹਦਾ ਪੱਖ ਵੀ ਲਵਾਂਗੇ। ਬਾਕੀ ਅਸੀਂ ਕੋਸ਼ਿਸ਼ ਕਰਾਂਗੇ ਕਿ ਦੂਸਰੀ ਪਾਰਟੀ ਜੇ ਸਾਨੂੰ ਕੋਈ ਹੋਰ ਫੋਨ ਨੰਬਰ ਮਿਲ ਜੇ ਤੇ ਅਸੀਂ ਉੱਤੇ ਉਹਨਾਂ ਨੂੰ ਸੰਪਰਕ ਕਰਾਂਗੇ। ਬਾਕੀ ਅਸੀਂ ਉਹਨਾਂ ਦਾ ਪੱਖ ਲਾਵਾਂਗੇ, ਲਾਉਣ ਨੂੰ ਤਿਆਰ ਆ, ਸਾਨੂੰ ਸੰਪਰਕ ਕਰ ਲਓ। ਮੈਂ ਪੱਤਰਕਾਰ Hira Singh Talwandi, news channel G M seven, Target India.